ਗ੍ਰੇਡ ਪੰਜਾਬ ਟੀਵੀ ਦੇਖ ਰਿਆ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਆਂ ਇਸ ਵੇਲੇ ਬੀਜੇਪੀ ਦਫਤਰ ਕਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਖੜੇ ਆਂ ਜੀ ਹਾਂ ਜਿੱਥੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਤਾਂ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਦੀ ਅਗਵਾਈ ਹੇਠ ਜਿਹੜੀ ਹੈ ਇੱਕ ਮੀਟਿੰਗ ਹੋਈ ਹੈ ਜਿੱਥੇ ਪ੍ਰਦੇਸ਼ ਸਪੋਕਸਮੈਨ ਜਿਹੜੇ ਆ ਉਹ ਸੰਜੇ ਕਪੂਰ ਜੀ ਪਹੁੰਚੇ ਤੇ ਆ ਉਹ ਗੱਲਬਾਤ ਕਰਕੇ ਜਾਣਦੇ ਆ ਜਿੱਥੇ ਦੇਸ਼ ਦੇ ਬਜਟ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਨੇ ਗੱਲ ਕਹੀ ਹੈ ਕਿ ਸਾਰੀਆਂ ਪਾਰਟੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ ਤਾਂ ਉਸ ਨੂੰ ਲੈ ਕੇ ਵੀ ਜਿਹੜਾ ਹੈ ਉਹ ਅੱਜ ਜਵਾਬ ਦੇਣਗੇ ਕਾਓ ਆਪਣੇ ਨਾਲ ਬਣੇ ਨੇ ਗੱਲਬਾਤ ਕਰਕੇ ਜਾਣਦੇ ਆ ਕਿ ਅੱਜ ਕਾਨਫਰੰਸ ਰੱਖੀ ਗਈ ਹੈ ਕੀ ਹੈ ਪੂਰਾ ਮਾਮਲਾ ਦੇਖੋ ਸਾਡਾ ਬਜਟ ਆਇਆ ਸੀ ਹੋਰ 6 ਤੋਂ ਜ਼ੋਰ ਦੀ ਜਾਣਕਾਰੀ ਚਾਹੀਏਗਾ ਤੇ ਆਪੋਜੀਸ਼ਨ ਨੇ ਵਿਰੋਧੀ ਪਾਰਟੀਆਂ ਨੇ ਬੜਾ ਰੋਲਾ ਪਾਇਆ ਹੋਇਆ ਸੀ ਕਿ ਇਹ ਬਜਟ ਦੇ ਵਿੱਚ ਦੇਸ਼ ਦੀ ਜਨਤਾ ਲਈ ਕੁਝ ਨਹੀਂ ਹੈ ਸੋ ਪਾਰਟੀ ਨੇ ਇਹ ਕਹ ਡਿਸੀਜਨ ਲਿੱਤਾ ਕਿ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਬਜਟ ਨੂੰ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈਗਾ ਔਰ ਲੋਕਾਂ ਨੂੰ ਦੱਸਣਾ ਚਾਹੀਦਾ ਹੈਗਾ ਵਾ ਕਿ ਕੀ ਕੀ ਫਾਇਦੇ ਬਜਟ ਦੇ ਵਿੱਚ ਆ ਗਏ ਹੈ ਤਾਂ ਕਿ ਲੋਕਾਂ ਨੂੰ ਉਸ ਚੀਜ਼ ਦਾ ਐਡਵਾਂਟੇਜ ਮਿਲ ਸਕੇ ਕਿਉਂਕਿ ਇਸ ਬਜਟ ਦੇ ਵਿੱਚ ਆਪਾਂ ਯੁਵਾ ਵਰਗ ਤੇ ਬੜਾ ਫੋਕਸ ਕੀਤਾ ਹੈਗਾ ਵਾ ਔਰ ਤੋਂ ਇਲਾਵਾ ਕਿਸਾਨੀ ਤੇ ਫੋਕਸ ਕੀਤਾ ਹੈਗਾ ਵਾ ਔਰ ਤੋਂ ਇਲਾਵਾ ਮੀਡਲ ਕਲਾਸ ਨੂੰ ਬਹੁਤ ਐਡਵਾਂਟੇਜਸ ਬਜਟ ਦੇ ਵਿੱਚ ਮਿਲੇ ਹੈ ਇਨਫਰਾਸਟ੍ਰਕਚਰ ਡਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ ਇੰਡਸਟਰੀਅਲ ਡਵੈਲਪਮੈਂਟ ਲਈ ਬਹੁਤ ਕੰਮ ਹੋ ਰਿਹਾ ਹੈ ਇਦਰ ਕੋਈ ਵਰਗ ਐਸਾ ਨਹੀਂਗਾ ਜਿਹਨੂੰ ਇਸ ਪ੍ਰੋਜੈਕਟ ਦੇ ਵਿੱਚ ਆਪਾਂ ਛੱਡਿਆ ਹੋਵੇ ਸੋ ਸਾਡਾ ਬੇਸਿਕਲੀ ਪਾਰਟੀ ਦਾ ਮੰਤਵ ਹੈਗਾ ਸੀ ਕਿ ਲੋਕਾਂ ਨੂੰ ਬਜਟ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਜਾਣਕਾਰੀ ਰਹਿਣਾ ਚਾਹੀਦਾ ਹੈ ਔਰ ਜਿਹੜੇ ਵਿਰੋਧੀ ਧਲ ਇਹਦਾ ਇੱਕ ਦੁਸ਼ ਪ੍ਰਚਾਰ ਕਰਦੇ ਪਏ ਹੈਗੇ ਕਿ ਬਜਟ 'ਚ ਕੁਝ ਨਹੀਂ ਹੈ ਇਸ ਜਿਹੜਾ ਦੁਸ਼ ਪ੍ਰਚਾਰ ਹੈ ਉਹਨੂੰ ਤੋੜਨਾ ਚਾਹੀਦਾ ਸਰ ਜਿਹੜਾ ਸਭ ਤੋਂ ਵੱਡੀ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਨੂੰ ਅੱਖੋਂ ਰੋਕਿਆ ਕੀਤਾ ਗਿਆ ਪੰਜਾਬ ਨੂੰ ਕੁਝ ਨਹੀਂ ਦਿੱਤਾ ਗਿਆ ਤੁਸੀਂ ਇਹ ਦੱਸ ਸਕਦੇ ਕਿ ਪੰਜਾਬ ਵਾਸਤੇ ਕੀ ਰਿਹਾ ਹੈ ਬਿਲਕੁਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਹਿਲੇ ਤਾਂ ਕਿ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਇਹ ਜਿਹੜਾ ਬਜਟ ਹੈ ਨਾ ਇਹ ਪੰਜਾਬ ਦਾ ਬਜਟ ਨਹੀਂ ਇਹ ਦੇਸ਼ ਦਾ ਬਜਟ ਹੈ ਦੇਸ਼ ਦਾ ਬਜਟ ਦੇਸ਼ ਦੀ ਡਵੈਲਪਮੈਂਟ ਲਈ ਦਿੱਤਾ ਜਾਂਦਾ ਹੈਗਾ ਵੈ ਪੰਜਾਬ ਦੇ ਬਜਟ ਦੀ ਗੱਲ ਉਸ ਦਿਨ ਆਪਾਂ ਕਰਾਂਗੇ ਜਦੋਂ ਪੰਜਾਬ ਗਵਰਨਮੈਂਟ ਉਹ ਬਜਟ ਨੂੰ ਲੈ ਕੇ ਆਏ ਦੂਸਰੀ ਗੱਲ ਸੈਂਟਰ ਨਹੀਂ ਕਈ ਸਕੀਮਾਂ ਹੁੰਦੀਆਂ ਜਿਹੜੀਆਂ ਸੈਂਟਰਲੀ ਸਪੌਂਸਰਡ ਹੁੰਦੀਆਂ ਜਿਦੇ ਵਿੱਚ ਸੈਂਟਰ ਦਾ ਸ਼ੇਅਰ 60% ਤੋਂ ਲੈ ਕੇ 100% ਹੁੰਦਾ ਵਾ ਉਹ ਸਕੀਮਾਂ ਸਾਰੀ ਸਟੇਟਾਂ ਲਈ ਖੁੱਲੀਆਂ ਹੁੰਦੀਆਂ ਆਈਆਂ ਸਟੇਟ ਗਵਰਨਮੈਂਟ ਆਪਣੀ ਸਕੀਮ ਬਣਾਵੇ ਸਕੀਮ ਬਣਾ ਕੇ ਸੈਂਟਰ ਨੂੰ ਪ੍ਰੋਪੋਜ਼ਲ ਦੇਵੇ ਤੇ ਆਪਣਾ ਕੰਟਰੀਬਿਊਸ਼ਨ ਪਾਵੇ ਸੈਂਟਰ ਨੂੰ ਉਹਦਾ ਕੰਟਰੀਬਿਊਸ਼ਨ ਦੇएगी ਇੱਥੇ ਸਟੇਟ ਗਵਰਨਮੈਂਟ ਨੇ ਦੇਖਣਾ ਹੈ ਕਿ ਉਹ ਕਿਹੜੀਆਂ ਸਕੀਮਾਂ ਦਾ ਆਪਣੀ ਸਟੇਟ ਦੇ ਮੱਦੇਨਜ਼ਰ ਸੈਂਟਰ ਕੋਲੋਂ ਫਾਇਦਾ ਲੈ ਸਕਦੀ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਨ ਦੇ ਦਿੰਦਾ ਹਾਂ ਟੈਕਸਟਾਈਲ ਪਾਰਕ ਦੇ ਤਾਫੀ ਸੈਂਟਰ ਨੇ ਪੰਜਾਬ ਨੂੰ ਸਾਡੀ ਪੰਜਾਬ ਦੀ ਸਰਕਾਰ ਦੀ ਨਲਾਕੀ ਦੇ ਕਾਰਨ ਟੈਕਸਟਾਈਲ ਪਾਰਕ ਪੰਜਾਬ ਦੇ ਹੱਥੋਂ ਖਸਿਆ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ এনवायरमेंटਲ ਰੀਜ਼ਨ ਦੇ ਕਾਰਨ ਟੈਕਸਟਾਈਲ ਪਾਰਕ ਨੂੰ ਬੰਦ ਕਰ ਉੱਥੇ ਨਾ ਚਾਲੂ ਕਰਨ ਦਾ ਡਿਸੀਜ ਨੇਤਾ ਫਿਰ ਤੁਸੀਂ ਦੂਜੀ ਜਗ੍ਹਾ ਸੈਂਟਰ ਨੂੰ ਦਿੰਦੇ ਜਗ੍ਹਾ ਤੇ ਸਟੇਟ ਗਵਰਨਮੈਂਟ ਸੈਂਟਰ ਨੂੰ ਪ੍ਰੋਵਾਈਡ ਕਰਨੀ ਹੈ ਨਾ ਤੁਸੀਂ 1 ਸਾਲ ਤੱਕ ਸੈਂਟਰ ਨੂੰ ਉਹ ਜਗ੍ਹਾ ਹੀ ਨਹੀਂ ਦੇ ਪਾਏ ਦੇ ਡੈਫੀਨਿਟਲੀ ਸੈਂਟਰ ਕੋਡ ਵੀ ਕੋਈ ਆਪਸ਼ਨ ਨਹੀਂ ਗਈ ਉਹਨੂੰ ਟੈਕਸਟਾਈਲ ਪਾਰਕ ਨੂੰ ਕੈਨਸਲ ਕਰਨ ਦੇ ਬਜਾਏ ਜੇ ਉਹ ਟੈਕਸਟਾਈਲ ਪਾਰਕ ਪੰਜਾਬ ਦੇ ਵਿੱਚ ਲੱਗਦਾ ਤਾਂ ਉਹਦਾ ਐਡਵਾਂਟੇਜ ਸਭ ਤੋਂ ਵੱਡਾ ਹੁੰਦਾ ਸੀ ਕਿ ਲੱਖਾਂ ਲੋਕਾਂ ਨੂੰ ਨੌਕਰੀ ਮਿਲਣੀ ਸੀ ਕੁਝ ਡਾਇਰੈਕਟ ਇੰਪਲੋਇਮੈਂਟ ਕੁਝ ਇੰਡਾਇਰੈਕਟ ਇੰਪਲੋਇਮੈਂਟ ਕਈ ਛੋਟੇ-ਛੋਟੇ ਉਦਯੋਗ ਉਹ ਇੰਡਸਟਰੀ ਦੇ ਨਾਲ ਜੁੜਨੇ ਸੀ ਟੈਕਸਟਾਈਲ ਦੇ ਨਾਲ ਔਰ ਸਰਕਾਰ ਨੂੰ ਵੀ ਜੀਐਸਟੀ ਦਾ ਬੜਾ ਵੱਡਾ ਰੈਵੈਨਿਊ ਆਉਣਾ ਸੀ ਪਰ ਸਰਕਾਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਨਲਾਕੀ ਦੇ ਕਾਰਨ ਉਹ ਟੈਕਸਟਾਈਲ ਪਾਰਕ ਬੇਸਿਕਲੀ ਸੈਂਟਰ ਦੇ ਸਟੇਟ ਦੇ ਹੱਥੋਂ ਖੁੱਸ ਗਿਆ ਦੂਸਰੀ ਗੱਲ ਇੱਕ ਸਾਡਾ ਕੋਰੀਡੋਰ ਬਣਦਾ ਪਿਆ ਵੈ ਕਲਕੱਤਾ ਅੰਮ੍ਰਿਤਸਰ ਵਾਲਾ ਕੋਰੀਡੋਰ ਇਸ ਸਾਲ ਆਪਾਂ ਉਹਦੇ ਵਾਸਤੇ ਪ੍ਰਬੋਧਨ ਕੀਤਾ ਹੈ ਕਿ ਜਿੰਨਾ ਖਰਚਾ ਹੋਏਗਾ ਉਹ ਸੈਂਟਰ ਪੇ ਕਰੇਗਾ ਉਹਦਾ ਐਡਵਾਂਟੇਜ ਇਹ ਹੋਏਗਾ ਕਿ ਤੁਹਾਨੂੰ ਯਾਦ ਹੋਏਗਾ ਇੱਕ ਫਰੇਟ ਸਬਸਿਡੀ ਹੁੰਦੀ ਸੀ ਪੰਜਾਬ ਨੂੰ ਮਿਲਦੀ ਸੀ ਕਿਉਂਕਿ ਸਾਡੀ ਜਿਹੜੀ ਸਟੇਟ ਹੈ ਉਹ ਨੇਚਰਲ ਰਿਸੋਰਸਸ ਵਿੱਚ ਨਹੀਂ ਸਾਨੂੰ ਹਰ ਚੀਜ਼ ਹਰ ਰਾਮ ਮਟੀਰੀਅਲ ਬਾਹਰੋਂ ਮਕਵਾਉਣਾ ਪੈਂਦਾ ਹੈ ਤੇ ਉਹ ਜਿਹੜੀ ਫਰੇਟ ਸਬਸਿਡੀ ਬੰਦ ਕਿਵੇਂ ਕੀਤੀ ਉਹ ਬੰਦ ਕੀਤੀ ਕਾਂਗਰਸ ਸਰਕਾਰ ਨੇ ਯੂਪੀਏ ਗਵਰਨਮੈਂਟ ਨੇ ਬੰਦ ਕੀਤੀ ਇਹ ਆਪਣੇ ਪਾਪਾ ਨੂੰ ਕਿੱਥੋਂ ਤੱਕ ਛੁਪਾਣਗੇ ਲੋਕਾਂ ਕੋਲ ਸਚਾਈ ਸਚਾਈ ਰਹੇਗੀ ਅੱਜ ਜਦੋਂ ਕੋਲਕਾਤਾ ਅੰਮ੍ਰਿਤਸਰ ਫਰੇਟ ਕੋਰੀਡੋਰ ਬਣ ਜਾਏਗਾ ਉਹਦਾ ਐਡਵਾਂਟੇਜ ਬੇਸਿਕਲੀ ਪੰਜਾਬ ਦੇ ਇੰਡਸਟਰੀਸਟਸ ਨੂੰ ਹੋਏਗਾ ਸੋ ਸੈਂਟਰ ਬੇਸਿਕਲੀ ਕਈ ਕੰਮ ਕਰਦਾ ਪਿਆਗਾ ਔਰ ਤੁਹਾਨੂੰ ਦੱਸ ਦੇਣਾ ਨੈਸ਼ਨਲ ਹਾਈਵੇ 2014 ਤੋਂ ਲੈ ਕੇ 2024 ਤੱਕ ਲਗਭਗ 2400 ਕਿਲੋਮੀਟਰ ਦੇ ਨੈਸ਼ਨਲ ਹਾਈਵੇ ਆਪਾਂ ਪੰਜਾਬ ਚ ਬਣਾਏ ਆ ਪਿਛਲੇ 60 ਸਾਲ ਦਾ ਡਾਟਾ ਪੜ ਲਓ ਆਪਾਂ ਸਿਰਫ 10 ਸਾਲ ਦਾ ਪੰਜਾਬ ਸੈਂਟਰ ਗਵਰਨਮੈਂਟ ਦਾ ਨੈਸ਼ਨਲ ਹਾਈਵੇ ਦਾ ਡਾਟਾ ਕਰ ਲਓ ਜਿੰਨੇ ਨੈਸ਼ਨਲ ਹਾਈਪਾ ਹਾਈਵੇ ਆਪਾਂ ਬਣਾਏ ਉਹਨਾਂ ਦੇ ਟੋਟਲ ਪਿਛਲੇ 60 ਸਾਲਾਂ ਚ ਨਹੀਂ ਬਣਾ ਪਏ ਫਿਰ ਤੁਸੀਂ ਦੇਖੋ ਫਤਿਹਗੜ੍ਹ ਸਾਹਿਬ ਦੀ ਡਵੈਲਪਮੈਂਟ ਲਈ ਜਲਿਆਂਵਾਲਾ ਬਾਗ ਦੀ ਰੀਨਿਊ ਕਰਨ ਲਈ ਸਾਰਾ ਨਵੀਨੀਕਰਨ ਕਰਨ ਲਈ ਫਿਰ ਅਨੰਦਪੁਰ ਸਾਹਿਬ ਲਈ ਸਭ ਜਗ੍ਹਾ ਤੇ ਸੈਂਟਰ ਨੇ ਟੂਰਿਜ਼ਮ ਨੂੰ ਪ੍ਰੋਮੋਟ ਕਰਨ ਲਈ ਪੈਸਾ ਦਿੱਤਾਗਾ ਮੈਂ ਨਲੈਕੀ ਕਿਥੇ ਆਂਦੀ ਗਈ ਹੈ ਨਾ ਉਹ ਸਟੇਟ ਗਵਰਨਮੈਂਟ ਤੋਂ ਆਂਦੀ ਹੈ ਕਿ ਉਹ ਜਿਹੜੀ ਸੈਂਟਰ ਦੀਆਂ ਸਕੀਮਾਂ ਆਗੀਆਂ ਉਹਦਾ ਐਡਵਾਂਟੇਜ ਨਹੀਂ ਲੈ ਪੰਦੀ ਸੋ ਜੇ ਸਟੇਟ ਗਵਰਨਮੈਂਟ ਨੇ ਕਮੀ ਹੋਏਗੀ ਸੈਂਟਰ ਦਾ ਸਕੀਮਾ ਦਿੰਦਾ ਰਹੇਗਾ ਇਹ ਤੇ ਉਹਨਾਂ ਦਾ ਇਨੀਸ਼ੀਏਟਿਵ ਹੋ ਗਿਆ ਵੈ ਕਿ ਆ ਹਿੰਮਤ ਦਿਖਾ ਕੇ ਸੈਂਟਰ ਤੋਂ ਫਾਇਦਾ ਚੁੱਕ ਲੈ ਪਰ ਅਨਫੋਰਚੂਨੇਟਲੀ ਪੰਜਾਬ ਦੀ ਵੀ ਬੜੀ ਮਾੜੀ ਕਿਸਮਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਾਂ ਚੁਣ ਬੈਠੇ ਆ ਜਿਹਨੂੰ ਪੰਜਾਬੀਆਂ ਦਾ ਪਤਾ ਕੱਖ ਨਹੀਂ ਔਰ ਸਿਰਫ ਦਿੱਲੀ ਤੋਂ ਸਰਕਾਰ ਗਵर्न ਹੋਦੀ ਪਈ ਗਈ ਹੈ ਇਹ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਚ ਹੋਇਆ ਹੈ ਕਿ ਕੋਈ ਸਰਕਾਰ ਪੰਜਾਬ ਚ ਚੱਲਣ ਦੇ ਬਜਾਏ ਦਿੱਲੀ ਤੋਂ ਚੱਲਦੀ ਪਈ ਸੋ ਅਨਫੋਰਚਨਟਲੀ ਅੱਜ ਲੋਕੀ ਮਹਿਸੂਸ ਕਰਦੇ ਪਏ ਹੈ ਕਿ ਉਹਨਾਂ ਨੇ ਬੜੀ ਵੱਡੀ ਗਲਤੀ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣ ਕੇ ਔਰ ਅੱਜ ਪੰਜਾਬ ਦੇ ਚ ਉਹਨਾਂ ਨੂੰ ਸਰਕਾਰ ਨਾਮ ਦੀ ਕੋਈ ਚੀਜ਼ ਲੱਗਦੀ ਹੀ ਨਹੀਂ ਪਈ ਮੁੱਖ ਮੰਤਰੀ ਸਾਹਿਬ ਕੋਈ ਅਨਾਉਂਸਮੈਂਟ ਕਰ ਦੇਗੀ ਹੈ ਔਰ ਇਹ ਬਾਦ ਉਹਨੂੰ ਰਿਵਾਰਡ ਦਾ ਐਨਓ ਸੀ ਦਾ इशू ਕੀਤਾ ਮੁੱਖ ਮੰਤਰੀ ਸਾਹਿਬ ਨੇ ਐਨਓ ਸੀ ਮਾਪ ਹੋ ਜਾਏਗੀ ਅੱਜ 6 ਮਹੀਨੇ ਬੀਤ ਗਏ ਐ ਨੋਟੀਫਿਕੇਸ਼ਨ ਨਹੀਂ ਆਈ ਇੰਡਸਟਰੀ ਨੂੰ ਵਾਦਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਬਿਜਲੀ ਦੇ ਰੇਟ ਘਟਾਵਾਂਗੇ ਘਟਾਣੇ ਕੀ ਸੀ ਉਲਟੇ ਪਾ ਧਾ ਦਿੱਤੇ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਸ਼ਾਇਦ ਜਾਣ ਕੇ ਇੱਥੇ ਜੇ ਇੰਡਸਟਰੀ्स ਕੋਈ ਬਿਜ਼ਨਸਮੈਨ ਭਰਾ ਹੋਣਗੇ 1 ਜਨਵਰੀ ਤੋਂ ਜਿਹੜੇ ਬੈਂਕ ਤੋਂ ਕਰਜ਼ੇ ਆ ਨਾ ਔਰ ਟੈਸਟ ਟਾਈਮ ਡਿਊਟੀ ਲਗਾਤੀ ਹੈ ਮੁੱਖ ਮੰਤਰੀ ਸਾਹਿਬ ਨੇ ਕਿ ਬੰਦਾ ਆਲਰੇਡੀ ਇੰਡਸਟਰੀ ਵਾਲਾ ਪੰਜਾਬ ਚ ਕਰਾਈਸਿਸ ਦੇ ਵਿੱਚ ਹੈਗਾ ਉਹਨੂੰ ਐਡੀਸ਼ਨਲ ਸਟੈਂਪ ਡਿਊਟੀ ਬੈਂਕਾਂ ਨੂੰ ਦੇਵੇਗਾ ਤੇ ਸਰਕਾਰ ਕੋਲ ਜਾਏਗੀ ਇੰਡਾਇਰੈਕਟ ਤਰੀਕੇ ਨਾਲ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਤਬਾਹ ਕਰਨ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਪਈ ਹੈ ਨਸ਼ੇ ਤੇ ਇਹਨਾਂ ਨੇ ਵਾਦਾ ਕੀਤਾ ਕਿ 3 ਮਹੀਨਿਆਂ ਚ ਨਸ਼ਾ ਖਤਮ ਕਰਾਂਗੇ 2.5 ਸਾਲ ਬੀਤ ਗਏ ਐ ਕਿੱਥੇ ਨਸ਼ਾ ਖਤਮ ਹੋ ਗਿਆ ਨਸ਼ਾ ਤੇ ਜਗਾ ਜਗਾ ਵਾਅਦੇ ਕੀ ਆ ਗਏ ਇਹਨਾਂ ਦੇ ਹੀ ਐਮਐਲਏ ਕੁਵਰ ਵਿਜੇ ਪ੍ਰਤਾਪ ਸਿੰਘ ਨੇ ਅੱਜ ਤੋਂ 2-3 ਮਹੀਨੇ ਪਹਿਲੇ ਉਹਨਾਂ ਨੇ ਸਹਰਿਆਨ ਕਿਹਾ ਸੀ ਕਿ ਮੈਨੂੰ ਪਤਾ ਕਿਹੜੇ ਪੁਲਿਸ ਅਫਸਰ ਹੈਗੇ ਆ ਜਿਹੜੇ ਨਸ਼ੇ ਨੂੰ ਪ੍ਰੋਟੈਕਟ ਕਰਦੇ ਪਏ ਆ ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਕੈਲੀਗੇਸ਼ਨ ਲਗਾ ਰਿਹਾ ਹੈ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਐਮਐਲਏ ਦੇ ਲਗਾਏ ਹੋਏ ਐਲੀਗੇਸ਼ਨ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਕੀਤੀ ਜਦੋਂ ਐਮਐਲਏ ਐਲੀਗੇਸ਼ਨ ਲਗਾਉਂਦੇ ਪਏ ਆ ਤੇ ਆਮ ਜਨਤਾ ਦਾ ਕੀ ਲਗਾਓ ਸੋ ਜਿਹੜਾ ਸੱਤਾਧਿਰ ਵੱਲੋਂ ਕਹਿ ਜਾਂਦਾ ਕਿ ਸਾਡੇ ਸੈਂਟਰ ਨੇ ਫੰਡ ਰੋਕੇ ਨੇ ਉਹ ਤੁਸੀਂ ਦੱਸ ਸਕਦੇ ਕਿ ਕਿਹੜੇ ਫੰਡ ਨੇ ਤੇ ਕਿਉਂ ਰੋਕੇ ਗਏ ਹਾਂ ਮੈਂ ਬਿਲਕੁਲ ਗੱਲ ਕਰਨਾ ਬੜਾ ਅੱਛਾ ਸਵਾਲ ਤੁਸੀਂ ਉਠਾਇਆ ਇੱਕ ਪਹਿਲੇ ਗੱਲ ਕਰਦੇ ਆ ਆਰਡੀਐਫ ਦੀ ਜੀ ਕਿ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਦੇਖੋ ਦੋ ਗੱਲਾਂ ਸਮਝਣੀਆਂ ਪੈਣਗੀਆਂ ਦੇਸ਼ ਇੱਕ ਕਾਨੂੰਨ ਦੇ ਨਾਲ ਚੱਲਦਾ ਹੈਗਾ ਵੈ ਜੇ ਤੁਸੀਂ ਉਹ ਰੂਲਸ ਐਂਡ ਰੈਗੂਲੇਸ਼ਨ ਤੋਂ ਹਟ ਕੇ ਕੋਈ ਕੰਮ ਕਰੋਗੇ ਨਾ ਤੇ ਫਿਰ ਉਹ ਸੈਂਟਰ ਉਹਨੂੰ ਸਪੋਰਟ ਨਹੀਂ ਕਰ ਸਕਦਾਗਾ ਆਰਡੀਐਫ ਜਦੋਂ ਕਾਂਗਰਸ ਦੀ ਸਰਕਾਰ ਅਗੀ ਸੀ ਉਹੋਂ ਦੇ ਕਾਂਗਰਸ ਗਵਰਨਮੈਂਟ ਨੇ ਜਿਹੜਾ ਆਰਡੀਐਫ ਦਾ ਜਿਹੜਾ ਪੈਸਾ ਸੀ ਨਾ ਉਹਨੂੰ ਮਿਸਯੂਟਿਲਾਈਜ਼ ਕੀਤਾ ਕਿਸਾਨਾਂ ਦੇ ਕਰਜ਼ੇ ਮਾਫ਼ ਕਰਨ ਲਈ ਉਹ ਪੈਸਾ ਲੱਗਣਾ ਸੀ ਰੂਰਲ ਡਿਵੈਲਪਮੈਂਟ ਲਈ ਜਦੋਂ ਤੁਸੀਂ ਉਹਦੇ ਚ ਡਿਵੀਏਸ਼ਨ ਕਰ ਦਿੱਤੀ ਤੇ ਸੈਂਟਰ ਦੀ ਆਬਜੈਕਸ਼ਨ ਲਗਾਣਾ ਕਿਉਂਕਿ ਤੁਸੀਂ ਯੂਸੀ ਦੇ ਨਹੀਂ ਰਹੇ ਯੂਸੀ ਤਾਂ ਸਟੇਟ ਗਵਰਨਮੈਂਟ ਨੇ ਦੇਣਾ ਹੈ ਨਾ ਯੂਟਿਲਾਈਜੇਸ਼ਨ ਸਰਟੀਫਿਕੇਟ ਉਹਨਾਂ ਦੇਣ ਕਿਸ ਮੂਦੇ ਨਾਲ ਕਿਉਂਕਿ ਪੈਸਾ ਤੇ ਡਾਇਵਰਟ ਕਰ ਦਿੱਤਾ ਉਹਨਾਂ ਨੇ ਜਿਸ ਪਰਪਸ ਲਈ ਪੈਸਾ ਆਇਆ ਉਹਨੂੰ ਦੂਜੀ ਜਗ੍ਹਾ ਡਾਇਵਰਟ ਕਰ ਦਿੱਤਾ ਉਹ 1.5 ਸਾਲ ਤੱਕ ਉਹ ਟਸਲ ਸੈਂਟਰ ਦੇ ਨਾਲ ਚੱਲਦੀ ਰਹੀ ਫਿਰ ਵੀ ਸੈਂਟਰ ਨੇ ਇਹਨਾਂ ਨੂੰ ਸਪੋਰਟ ਕਰਦੇ ਹੋਏ ਕਿ ਕਿਤਾ ਕੇ ਚਲੋ ਜੋ ਪਿਛਲੀ ਗਲਤੀ ਹੋਈ ਸੋਈ ਅੱਗੇ ਤੋਂ ਕਾਨੂੰਨ ਬਣਾ ਦਿਓ ਕਿ ਜਿਹੜਾ ਪੈਸਾ ਜਿਸ ਕੰਮ ਲਈ ਆਏਗਾ ਉਸ ਕੰਮ ਲਈ ਖਰਚ ਹੋਏਗਾ ਜੇ ਆਪਾਂ ਪਿੰਡਾਂ ਨੂੰ ਸਹੂਲਤ ਦੇਣਾ ਚਾਹੁੰਦੇ ਆ ਤੇ ਪਿੰਡਾਂ ਨੂੰ ਸੁਰਤ ਮੰਗੀ ਚਾਹੀਦੀ ਐ ਨਹੀਂ ਕਿ ਉਹ ਤੁਸੀਂ ਪੈਸਾ ਕਿਤੇ ਹੋਰ ਖਰਚ ਕਰਦੇ ਹੋ ਇਹਨਾਂ ਨੇ ਅਮੈਂਡਮੈਂਟ ਕੀਤੀ ਫਿਰ ਕੁਝ ਇਸ਼ੂਜ਼ ਹੋਰ ਆ ਗਏ ਸੀ ਫੇਰ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਸੈਂਟਰ ਦੇ ਖਿਲਾਫ ਕੇਸ ਕਰ ਦਿੱਤਾ ਤੇ ਹੁਣ ਕਿਸ ਮੁੱਢ ਨਾਲ ਪੈਸੇ ਮੰਗਦੇ ਪਏ ਜਿੰਨੀ ਦੇਰ ਤੱਕ ਜਦੋਂ ਮੈਟਰ ਤੋਂ ਪਤਾ ਹੈ ਕੋਰਟ ਤੇ ਚਲਾ ਜਾਏ ਜਿੰਨੀ ਦੇਰ ਤੱਕ ਕੋਰਟ ਦਾ ਕੋਈ ਡਿਸੀਜਨ ਨਹੀਂ ਆਂਦਾ ਨਾ ਸਟੇਟ ਗਵਰਨਮੈਂਟ ਕੁਝ ਕਰ ਸਕਦੀ ਹੈ ਨਾ ਸੈਂਟਰ ਗਵਰਨਮੈਂਟ ਕਰ ਸਕਦੀ ਹੈ ਹੁਣ ਅੱਜ ਦੀ ਡੇਟ ਦੇ ਵਿੱਚ ਮੈਟਰ ਸੁਪਰੀਮ ਕੋਰਟ ਦੇ ਵਿੱਚ ਹੈਗਾ ਆਰਡੀਐਫ ਨੂੰ ਲੈ ਕੇ ਜਦੋਂ ਉਹਦਾ ਸੁਪਰੀਮ ਕੋਰਟ ਦਾ ਡਿਸੀਜਨ ਆ ਜਾਏਗਾ ਉਹਦੇ ਅਕੋਰਡਿੰਗਲੀ ਦੋਨੋਂ ਧਿਰਾਂ ਨੂੰ ਮੰਨਣਾ ਪਏਗਾ ਉਨੀ ਦੇਰ ਤੱਕ ਇਹ ਮੈਟਰ ਲਟਕਿਆ ਦੂਸਰਾ ਪੁਆਇੰਟ ਉੱਥੇ ਦੱਸ ਦੇਣਾ ਤੁਹਾਨੂੰ ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਅੰਡਰ ਪੈਸਾ ਆਉਂਦਾ ਸੈਂਟਰ ਤੇ ਉਹ ਪੈਸਾ ਦਾ ਇਹਨਾਂ ਨੇ ਕੀ ਕੀਤਾ ਆ ਆਮ ਆਦਮੀ ਕਲੀਨਿਕ ਬਣਾਤੇ ਉਹ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ ਜਿਹੜਾ ਤੁਸੀਂ ਆਮ ਆਦਮੀ ਕਲੀਨਿਕ ਦੇ ਵਿੱਚ ਭਗਵੰਤ ਮਾਨ ਜੀ ਨੇ ਆਪਣੀਆਂ ਵੱਡੀਆਂ ਵੱਡੀਆਂ ਫੋਟੋਆਂ ਲਗਾ ਦਿੱਤੀਆਂ ਹੈਲਥ ਸੈਂਟਰਾਂ ਦੇ 올ਿਪਾ ਪੋਤੀ ਕਰਾਈ ਆਪਣੇ ਵੱਡੇ ਵੱਡੇ ਬੋਰਡ ਲਗਾਏ ਅਰੇ ਭਾਈ ਪੈਸਾ ਆਇਆ ਹੈ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਤੁਹਾਨੂੰ ਜਿਹੜਾ ਇੱਕ ਜਗਾ ਕਿ ਡਵੈਲਪਮੈਂਟ ਕਰਨੀ ਪੈਗੀ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਜੇ ਉਹਨੂੰ ਪੈਸੇ ਨੂੰ ਡਵੈਲਪ ਕਰਕੇ ਤੁਸੀਂ ਆਪਣੀ ਪਾਰਟੀ ਨੂੰ ਪ੍ਰਮੋਟ ਕਰੋਗੇ ਤੇ ਉਹ ਪੈਸਾ ਤੁਹਾਨੂੰ ਨਹੀਂ ਰਿਲੀਜ਼ ਕਰੇਗਾ ਸੈਂਟਰ ਉਹ ਪੈਸਾ ਜਨਤਾ ਲਈ ਆਇਆ ਹੈ ਜਨਤਾ ਲਈ ਲੱਗਣਾ ਚਾਹੀਦਾ ਹੈ ਤੁਹਾਡੀ ਪਾਰਟੀ ਦੀ ਪ੍ਰੋਮੋਸ਼ਨ ਲਈ ਆਪਾਂ ਪੈਸਾ ਨਹੀਂ ਸੀ ਭੇਜਿਆਗਾ ਇਹ ਸਵਾਲ ਤੇ ਮੈਂ ਸੋਚਦਾ ਕਿ ਸੀਐਮ ਨੂੰ ਆਪਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਤੁਸੀਂ ਇਹ ਪੈਸੇ ਨੂੰ ਡਾਇਵਰਟ ਕਿਉਂ ਕੀਤਾ ਔਰ ਆਮ ਆਦਮੀ ਕਲੀਨਿਕ ਕਿਉਂ ਬਣਾਏ ਜਦੋਂ ਪੈਸਾ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਆਇਆ ਸੀ ਸੋ ਇਹ ਤੋਂ ਮੁੱਦੇ ਇਹਨਾਂ ਦੇ ਪੰਜਾਬ ਗਵਰਨਮੈਂਟ ਦੇ ਹੈਗੇ ਆ ਔਰ ਜਿਹੜੇ ਟੋਟਲੀ ਪੰਜਾਬ ਗਵਰਨਮੈਂਟ ਬੈਕਫੁੱਟ ਤੇ ਹੈਗੇ ਆ ਅੱਜ ਜੋ ਚੇਚੇ ਤੌਰ ਤੇ ਮੈਂ ਤਨਵਾਦੀ ਆ ਜ਼ਿਲ੍ਹਾ ਤਰਨਤਾਰਨ ਦੇ ਭਾਪੀ ਦੰਤਾ ਪਾਰਟੀ ਦੇ ਮੁੱਖ ਦਫ਼ਤਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪਰਦੇਸ਼ ਪ੍ਰਵਕਤਾ ਸ਼੍ਰੀ ਸੰਜੀਤ ਪੋਜੀ ਪਹੁੰਚੇ ਨੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਆ ਕੁਝ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਖਵਾਈ ਦੇ ਹੇਠ ਜਿਹੜਾ ਬਜਟ ਰਿਲੀਜ਼ ਕੀਤਾ ਗਿਆ ਉਹਦੇ ਬਾਬਤ ਜਿਹੜਾ ਹੈ ਵਿਰੋਧੀ ਧਿਰ ਵੱਲੋਂ ਬੜੇ ਵਕ ਵਕ ਤਰ੍ਹਾਂ ਦੇ ਜਿਹੜੇ ਉਹ ਹੂੜ ਪ੍ਰਚਾਰ ਕੀਤੇ ਗਏ ਸੀ ਉਸ ਬਜਟ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੂਰੇ ਹੀ ਸਮੁੱਚੇ ਦੇਸ਼ ਦਾ ਖਿਆਲ ਰੱਖਦੇ ਹੋਏ ਕਿ ਕੇਂਦਰ ਵੱਲੋਂ ਜਿਹੜੀ ਜੋ ਵੀ ਸਕੀਮਾਂ ਨੇ ਇੱਕ ਇੱਕ ਵਰਕਰ ਤੱਕ ਇੱਕ ਇੱਕ ਲੋਕ ਤੱਕ ਪਹੁੰਚਣ ਉਸ ਦੇ ਸੰਬੰਧ ਦੇ ਵਿੱਚ ਉਸ ਦੀ ਜਾਣਕਾਰੀ ਦੇਣ ਦੇ ਵਿੱਚ ਕਿ ਇਸ ਬਜਟ ਦੇ ਵਿੱਚ ਸਾਡੇ ਪੰਜਾਬ ਦੇ ਹੱਕ ਦੇ ਵਿੱਚ ਪੂਰੇ ਲਈ ਤੇ ਹੱਕ ਦੇ ਵਿੱਚ ਕੀ ਕੀ ਹੈ ਉਦੇ ਬਾਰੇ ਜਿਹੜਾ ਖੁੱਲ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਟੀਮ ਸਮੁੱਚੇ ਵਰਕਰਾਂ ਨੂੰ ਸ੍ਰੀ ਸੰਜੇ ਕਪੂਰ ਜੀ ਜਿਹੜੇ ਉੱਚੇ तौर ਤੇ ਸੰਬੋਧਨ ਕਰਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਤੁਸੀਂ ਬਣੇ ਰਹੋ ਸਾਡੇ ਨਾਲ ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਕੈਮਰਾਮੈਨ ਜਸਦੀਪ ਸਿੰਘ ਦੇ ਨਾਲ ਮੈਂ ਦਿਲਜੀਤ ਸਿੰਘ ਗ੍ਰੇਡ ਪੰਜਾਬ ਟੀਵੀ ਤਰਨ